ਖਬਰ ਗੁਰਾਇਆਂ ਦੇ ਪਿੰਡ ਚੱਕ ਦੇਸਰਾਜ ਦੀ ਹੈ, ਜਿੱਥੇ ਕਿ ਬੀਤੀ ਸਤਾਰਾਂ ਫਰਵਰੀ ਨੂੰ ਪਿੰਡ ਚੱਕ ਦੇਸਰਾਜ ਦੀ ਮਹਿਲਾ ਸਰਪੰਚ ਨੀਰੂ ਕੌਰ ਦੇ ਪਤੀ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਉਕਤ ਵਾਇਰਲ ਵੀਡੀਓ ਦੇ ਮੁਤਾਬਕ ਪਰਮਜੀਤ ਸਿੰਘ ਦੇ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਆਓ ਪਹਿਲਾਂ ਦੇਖਦੇ ਹਾਂ ਇਹ ਵਾਇਰਲ ਹੋਈ ਵੀਡੀਓ। ਉਧਰ ਪਰਮਜੀਤ ਸਿੰਘ ਪੰਮੀ ਦੀ ਮੌਤ ਤੋਂ ਬਾਅਦ ਪਿੰਡ ਦੇ ਐਸਸੀ ਭਾਈਚਾਰੇ ਵੱਲੋਂ ਪਿੰਡ ਵਿਖੇ ਧਰਨਾ ਦਿੱਤਾ ਗਿਆ, ਜਿਸ ਵਿੱਚ ਹੋਰਨਾਂ ਪਿੰਡਾਂ ਦੇ ਸਰਪੰਚਾਂ ਨੇ ਵੀ ਪਹੁੰਚ ਕੇ ਪਰਮਜੀਤ ਸਿੰਘ ਪੰਮੀ ਦੀ ਮੌਤ ਨੂੰ ਕਤਲ ਦੱਸਿਆ। ਪੁਲਿਸ ਖਿਲਾਫ ਨਾਅਰੇਬਾਜ਼ੀ ਕਰਦਿਆਂ ਪਿੰਡ ਵਾਸੀ ਚਰਨਜੀਤ ਬਾਂਸਲ ਅਤੇ ਪਿੰਡ ਧੁਲੇਤਾ ਦੇ ਸਰਪੰਚ ਸੁਖਵੀਰ ਸਿੰਘ ਦਾ ਕਹਿਣਾ ਹੈ ਕਿ ਪਿੰਡ ਚੱਕ ਦੇਸਰਾਜ ਵਿਖੇ ਇੱਕ ਵਿਆਹ ਸਮਾਗਮ ਨੂੰ ਲੈ ਕੇ ਜਾਗੋ ਕੱਢੀ ਜਾ ਰਹੀ ਸੀ, ਜਿਸ ਵਿੱਚ ਇੱਕ ਸ਼ਖਸ ਸ਼ਰੇਆਮੀ ਫਾਇਰਿੰਗ ਕਰ ਰਿਹਾ ਸੀ ਤੇ ਉਸ ਦੀ ਗੋਲੀ ਚੱਲਣ ਨਾਲ ਪਰਮਜੀਤ ਸਿੰਘ ਦੀ ਮੌਤ ਹੋਈ ਹੈ। ਉਨ੍ਹਾਂ ਕਿਹਾ ਕਿ ਪਰਿਵਾਰ ਵਾਲੇ ਪਰਮਜੀਤ ਸਿੰਘ ਦੀ ਮੌਤ ਨੂੰ ਦਿਲ ਦਾ ਦੌਰਾ ਪੈਣ ਕਾਰਨ ਦੱਸ ਰਹੇ ਹਨ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇੱਦਾਂ ਲੱਗਦਾ ਵੀ ਸਾਡਾ ਹਿਰਦੇ, ਯਾਨੀ ਕਿ ਤੁਸੀਂ ਬੋ ਆਪਾਂ ਬੋਲਣਾ ਚਾਹੁੰਦੇ ਪਰ ਬੋਲ ਨਹੀਂ ਹੁੰਦੇ ਹੈਗੇ ਸ਼ਬਦ, ਵੀ ਕਿਹੜੇ ਸ਼ਬਦਾਂ ਨਾਲ ਅੱਜ ਦੁਆ ਕਰੀਏ। ਜਿਹੜੇ ਸਮਾਜ ਲਈ ਉਹ ਖੜ੍ਹਦਾ ਰਿਹਾ, ਜੇ ਸਮਾਜ ਲਈ ਉਸਨੇ ਆਪਣੀ ਜਾਨ ਦਾਅ 'ਤੇ ਲਾ ਰੱਖੀ ਸੀ, ਅੱਜ ਪ੍ਰੀ ਪਲੈਨਿੰਗ ਤੌਰ 'ਤੇ ਉਹਦੀ ਹੱਤਿਆ ਕੀਤੀ ਗਈ ਆ। ਉਸਨੂੰ ਵਿਆਹ ਦੇ ਵਿੱਚ ਸੱਦਿਆ ਗਿਆ, ਚਲੋ ਸੱਦ ਲਿਆ, ਔਰ ਜਾਂਦੇ ਵਾਰੀ ਵੀ ਦੱਸ ਕੇ ਗਿਆ ਵੀ ਮੈਨੂੰ ਇਸ ਬੰਦੇ ਨੇ ਮਾਰਿਆ। ਤੁਸੀਂ ਵੀਡੀਓ 'ਚ ਦੇਖਿਓ, ਹੱਥ ਕਰਕੇ ਦੱਸਦਾ ਵੀ ਆਹ ਬੰਦੇ ਨੇ ਗੋਲੀ ਮਾਰੀ ਆ। ਔਰ ਜਦੋਂ ਉਸ ਨੂੰ ਮੌਤ ਤੋਂ ਪਹਿਲਾਂ ਇਸ਼ਨਾਨ ਕਰਾਇਆ ਜਾਂਦਾ, ਉਹਨੂੰ ਤੁਹਾਨੂੰ ਲੋਕਾਂ ਨੂੰ ਪੁੱਛਿਆ ਵੀ ਕਾਹਦਾ ਨਿਸ਼ਾਨ ਆ, ਉਸ ਨੂੰ ਕਹਿੰਦੇ ਫੋੜਾ ਫੈਂਸਨੀ ਹੋਇਆ ਸੀਗਾ। ਫੋੜਾ ਫੈਂਸਨੀ ਮੋਢਿਆਂ ਦੇ ਪਿਛਲੇ ਪਾਸੇ ਹੋ ਸਕਦਾ, ਮੂਹਰੇ ਹੋ ਸਕਦਾ, ਦੋਨਾਂ ਪਾਸੇ ਨਹੀਂ ਹੋ ਸਕਦਾ। ਜਲਦ ਤੋਂ ਜਲਦ ਉਸ ਨੂੰ ਲੂਹਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੀ ਚਿਤਾ ਨੂੰ ਡੀਜ਼ਲ ਤੇਲ ਪਾ ਪਾ ਲੂਹਿਆ ਗਿਆ। ਜਿਹੜੇ ਬੰਦੇ ਡੀਜ਼ਲ ਤੇਲ ਪਾ ਰਹੇ ਸੀ ਉਹਨਾਂ 'ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਦੇ ਮਗਰ ਕੋਈ ਹੈ ਨਹੀਂ ਸੀ। ਇੰਨਾ ਉਹਦਾ ਪਰਿਵਾਰ, ਪਿੰਡ ਇੰਨਾ ਵੱਡਾ ਉਹਦਾ ਪਰਿਵਾਰ ਆ, ਡੀਜ਼ਲ ਤੇਲ ਪਾ ਪਾ ਲੂਹਿਆ ਗਿਆ ਔਰ ਉਸਦੀ ਆਸਤ ਨੂੰ ਪਾਣੀ ਛਿੜਕ ਛਿੜਕ ਕੇ ਉਸਦੀ ਆਸਤ ਚੁੱਕੀ ਗਈ। ਕਿਉਂ? ਕਿਹੜੀਆਂ ਤਾਕਤਾਂ ਉਹਦੇ ਪਿੱਛੇ ਕੰਮ ਕਰ ਰਹੀਆਂ ਸੀ? ਕਿਹੜਾ ਐਡਾ ਪੈਸਾ ਉਹਦੇ ਪਿੱਛੇ ਕੰਮ ਕਰ ਰਿਹਾ ਸੀਗਾ? ਪਬਲਿਕ ਬੇਸ 'ਤੇ ਆ ਕੇ ਬੰਦਾ ਗੋਲੀ ਚਲਾਉਂਦਾ ਆ।
ਭਗਵੰਤ ਮਾਨ ਤਾਂ ਸਰ ਕਹਿੰਦੇ ਵੀ ਸਾਡੇ ਕੋਲ ਵੀਡੀਓ ਆ ਜਾਵੇ ਵੀ ਅਸੀਂ ਗੋਲੀ ਚਲਾਉਂਦੇ ਕਿਸੇ ਬੰਦੇ ਦੀ ਪਬਲਿਕ ਵੇ ਤੇ, ਵੀ ਅਸੀਂ ਉੱਤੇ ਕਾਰਵਾਈ ਕਰ ਦਿੰਨੇ ਆ। ਅੱਜ ਪੂਰਾ ਪਿੰਡ ਬੈਠਾ, ਪਬਲਿਕ ਬੇਸ ਤੇ ਬੰਦਾ ਗੋਲੀ ਚਲਾ ਕੇ ਸਾਡੇ ਵੀਰ ਦੀ ਹੱਤਿਆ ਕਰ ਜਾਂਦਾ, ਪਰ ਹਾਲੇ ਤੱਕ ਪ੍ਰਸ਼ਾਸਨ ਸੁੱਤਾ ਪਿਆ। ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ।
ਮੰਗ ਕੀ ਹੈਗੀ ਹੈ?
ਮੰਗ ਭਾਈ ਸਾਨੂੰ ਇਹੀ ਆ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ, ਇੱਕ ਤਾਂ ਉਹਨੇ ਪਬਲਿਕ ਬੇਸ ਤੇ ਗੋਲੀ ਚਲਾਈ ਆ, ਦੂਜਾ ਸਾਡਾ ਸਮਾਜ ਸੇਵੀ ਵੀਰ ਪਰਮਜੀਤ ਸਿੰਘ ਪੰਮੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਤਾ। ਕਿਹਦੇ ਕਹਿਣ ਤੇ ਕੀਤਾ? ਕਿਸ ਨੇ ਕਿਹਾ? ਕਿਹੜਾ ਲੀਡਰ ਸੀ ਪਿੱਛੇ? ਕਿਹੜੀ ਤਾਕਤ ਸੀਗੀ? ਉਹ ਸਾਨੂੰ ਪਤਾ ਲੱਗਣੀ ਚਾਹੀਦੀ ਆ। ਜਦ ਤੱਕ ਇਹ ਸਾਰੀ ਕਾਨੂੰਨੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਹੁੰਦੀ, ਅਸੀਂ ਪਿੰਡ ਦੇ ਨਾਲ ਹਿੱਕ ਠੋਕ ਕੇ ਖੜੇ ਆ।
ਹਾਂਜੀ,
ਮੈਂ ਚਰਨਜੀਤ ਬਾਂਸਲ ਚੱਕ ਦੇਸਰਾਜ ਤੋਂ ਜੀ। ਠੀਕ ਆ, ਅੱਜ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਕਿ ਸਾਡੇ ਨੇਕ ਦਿਲ ਇਨਸਾਨ ਸਾਡੇ ਸਰਪੰਚ ਸਾਹਿਬ ਸ਼੍ਰੀ ਪਰਮਜੀਤ ਪੰਮੀ, ਜਿਹੜਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਆ, ਜੋ ਕਿ ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣ ਨਾਲ ਅਚਾਨਕ ਮੌਤ ਹੋਈ ਆ, ਪਰ ਹੁਣ ਜਦੋਂ ਅਸੀਂ ਕੱਲ੍ਹ ਦੀ ਵੀਡੀਓ ਦੇਖ ਰਹੇ ਹਾਂ ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ, ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੇ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ। ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ, ਗੋਲੀ ਉਹ ਵੱਜਦੀ ਵੀ ਸਾਫ਼ ਦਿਖਾਈ ਦੇ ਰਹੀ ਆ, ਕੋਲ ਖੜੇ ਬੰਦੇ ਵੀ ਹੱਸ ਰਹੇ ਆ, ਕੋਲ ਚੱਕਣ ਦੀ ਉਹਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਸਾਰਾ ਕੁਝ ਮਿਲੀ ਭੁਗਤ ਨਾਲ ਹੋਇਆ ਗਿਆ ਹੈ ਜੀ। ਇਹ ਸਾਡੇ ਨਾਲ, ਸਾਡੇ ਪੂਰੇ ਪਿੰਡ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਸਾਨੂੰ ਗੁੰਮਰਾਹ ਕਰਕੇ ਕਿ ਅਸੀਂ ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ ਇਹ ਸਾਡੇ ਨਾਲ ਕਿੰਨਾ ਧੋਖਾ ਕੀਤਾ ਗਿਆ ਜੀ।
ਜਿਹੜਾ ਫਿਰ ਧਰਨਾ ਸ਼ੁਰੂ ਕੀਤਾ ਗਿਆ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਇਹੀ ਆ ਕਿ ਉਸ ਬੰਦੇ ਨੇ ਸਾਡੇ ਲਈ ਇੰਨਾ ਕੁਝ ਕੀਤਾ, ਘਰ ਪਰਤੀ ਸਾਡੇ ਲਈ ਇੰਨਾ ਕੁਝ ਕੀਤਾ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ। ਅਸੀਂ ਸਿਰਫ ਪ੍ਰਸ਼ਾਸਨ ਕੋਲੋਂ ਇਹ ਇੰਨੀ ਕੁ ਮੰਗ ਕਰਦੇ ਹਾਂ ਕਿ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿੰਨਾ ਕੁ ਸਾਡੇ ਤੋਂ ਹੋ ਸਕਦਾ ਅਸੀਂ ਉਹਦੇ ਲਈ ਕਰਾਂਗੇ।
ਇਸ ਸਾਰੇ ਮਾਮਲੇ ਸੰਬੰਧੀ ਜਦੋਂ ਮ੍ਰਿਤਕ ਪਰਮਜੀਤ ਸਿੰਘ ਦੀ ਪਤਨੀ ਸਰਪੰਚ ਨੀਰੂ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਸ ਦੇ ਪਤੀ ਨੂੰ ਸਿਰਫ ਉਸ ਨੇ ਡਿੱਗਿਆ ਹੋਇਆ ਹੀ ਦੇਖਿਆ ਤੇ ਇਸ ਦੌਰਾਨ ਉਸ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ। ਮ੍ਰਿਤਕ ਪਰਮਜੀਤ ਸਿੰਘ ਪੰਮੀ ਦੀ ਪਤਨੀ ਮੁਤਾਬਕ ਉਸ ਨੇ ਕਿਸੇ ਵੀ ਤਰ੍ਹਾਂ ਦੀ ਗੋਲੀ ਦੀ ਆਵਾਜ਼ ਨਹੀਂ ਸੁਣੀ।
ਸਰਪੰਚ ਸਾਹਿਬ, ਆਪਣਾ ਨਾਮ ਦੱਸਿਓ, ਕੀ ਹੈ ਜੀ?
ਮੇਰਾ ਨਾਮ ਨੀਰੂ ਕੌਰ ਹੈ।
ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਮੌਤ ਹੋਈ ਹੈ, ਤੁਹਾਡੇ ਪਤੀ ਹੈ ਜੀ, ਕੀ ਨਾਮ ਉਹਨਾਂ ਦਾ?
ਹਾਂਜੀ, ਪਰਮਜੀਤ ਸਿੰਘ ਆ।
ਕੀ ਮਾਮਲਾ ਕੀ ਹੈ ਜੀ ਸਾਰਾ ਇਹ?
ਕੁਛ ਨਹੀਂ, ਉਹ ਮੈਂ ਉਹ ਵਿਆਹ 'ਤੇ ਗਏ ਸੀਗੇ, ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ, ਇੱਕਦਮ ਡਿੱਗਦੇ ਆ ਅਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ, ਜਿੱਦਾਂ ਪਹਿਲੋਂ ਵੀ ਥੋੜ੍ਹੀ ਪ੍ਰੋਬਲਮ ਸੀਗੀ ਅਤੇ ਡਿੱਗਦੇ ਸਾਰ ਹੀ ਉਹਨਾਂ ਦੀ ਮੌਤ ਹੋ ਗਈ ਆ। ਹਾਂਜੀ, ਬਾਕੀ ਮੈਨੂੰ ਵੀਡੀਓ ਬਾਰੇ ਕੁਛ ਨਹੀਂ ਪਤਾ।
ਜਿਹੜਾ ਪ੍ਰੋਗਰਾਮ ਦੇ ਸਮੇਂ ਜਿਹੜਾ ਉਹ ਦੋ ਤਿੰਨ ਫਾਇਰ ਹੋਏ ਆ ਉੱਥੇ, ਤੁਹਾਡੇ ਹੀ ਪਿੰਡ ਦਾ ਜਿਹੜਾ ਦੂਸਰਾ ਪਾਸਾ ਐਸਸੀ ਭਾਈਚਾਰਾ ਆ, ਉਹਨਾਂ ਨੇ ਅੱਜ ਧਰਨਾ ਵੀ ਲਗਾਇਆ, ਰੋਸ ਮਾਰਚ ਵੀ ਕਹਿੰਦੇ ਅਸੀਂ ਕੱਢਣਾ, ਕਾਰਵਾਈ ਦੀ ਮੰਗ ਕੀਤੀ ਜਾ ਰਹੀ ਆ ਵੀ ਜਿਹੜੇ ਬੰਦੇ ਨੇ ਗੋਲੀ ਚਲਾਈ, ਜਿਹੜਾ ਪਹਿਲਾ ਫਾਇਰ ਹੋਇਆ ਉਹ ਤੁਹਾਡੇ ਹਸਬੰਡ ਤੇ ਲੱਗਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਹਾਂਜੀ।
ਮੈਂ ਮੈਨੂੰ ਫਾਇਰ ਦੀ ਕੋਈ ਆਵਾਜ਼ ਨਹੀਂ ਆਈ, ਬਸ ਮੈਂ ਡਿੱਗਦੇ ਹੀ ਦੇਖੇ ਆ।
ਇਸ ਮੌਕੇ ਜਾਂਚ ਕਰਨ ਲਈ ਪਿੰਡ ਚੱਕ ਦੇਸਰਾਜ ਪਹੁੰਚੇ ਏਐਸਆਈ ਸੁਭਾਸ਼ ਕੁਮਾਰ, ਚੌਂਕੀ ਇੰਚਾਰਜ ਧੁਲੇਤਾ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਉਹਨਾਂ ਨੂੰ ਕੋਈ ਸੂਚਨਾ ਨਹੀਂ ਮਿਲੀ ਤੇ ਨਾ ਹੀ ਕਿਸੇ ਦੀ ਕੋਈ ਸ਼ਿਕਾਇਤ ਆਈ ਹੈ। ਉਹਨਾਂ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਉਹ ਪਿੰਡ ਚੱਕ ਦੇਸਰਾਜ ਪਹੁੰਚੇ ਨੇ। ਵਾਇਰਲ ਹੋਈ ਵੀਡੀਓ ਸੰਬੰਧੀ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਉਹਨਾਂ ਦੱਸਿਆ ਕਿ ਇਸ ਪੂਰੇ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇਗੀ ਤੇ ਜਾਗੋ ਸਮਾਗਮ ਵਿੱਚ ਫਾਇਰ ਕਰਨ ਵਾਲੇ ਵਿਅਕਤੀ ਦੀ ਜਾਂਚ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਮੌਤ ਬਾਰੇ ਸਰ ਕੱਲ੍ਹ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, ਸੂਚਨਾ, ਗੁਪਤ ਸੂਚਨਾ, ਉਹਦੇ ਆਧਾਰ 'ਤੇ ਮੈਂ ਇੱਥੇ ਆਇਆ ਸੀਗਾ ਜੀ ਪਿੰਡ ਚੱਕ ਦੇਸਰਾਜ। ਅਤੇ ਇੱਥੇ ਆਇਆ ਸੀ ਮੈਂ ਉਹਨਾਂ ਦੀ ਮਿਸਿਜ ਨੂੰ, ਜਿਹੜੇ ਸਰਪੰਚ ਨੇ ਨੀਰੂ ਕੌਰ ਜੀ, ਉਹਨਾਂ ਨੂੰ ਮਿਲਿਆ, ਉਹਨਾਂ ਦੇ ਸਿਸਟਰ ਹੈਗੇ ਆ, ਉਹਨਾਂ ਦੇ ਬ੍ਰਦਰ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਅਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ। ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਵੀ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਬਟ ਮੌਤ ਜ਼ਰੂਰ ਹੋਈ ਆ। ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ, ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ। ਦੇਖੋ ਜੀ, ਇਹ ਜਿਹੜਾ ਤੇਰਾ ਫਾਇਰ ਹੋਣ ਦੀ ਹੈਗੀ ਆ ਵੀ ਉਹ 'ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ, ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ, ਜੋ ਵੀ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ। ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ, ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਹੈ ਉਹ ਗੋਲੀ ਲੱਗਣ ਨਾਲ ਨਹੀਂ ਹੋਈ, ਉਹਨਾਂ ਦੀ ਜਿਹੜੀ ਡੈਥ ਹੈਗੀ ਆ ਉਹ ਹਾਰਟ ਅਟੈਕ ਨਾਲ ਹੋਈ ਆ।
ਚੱਕ ਦੇਸਰਾਜ ਪਿੰਡ ਦਾ ਜਿਹੜਾ ਇੱਕ ਹਿੱਸਾ ਆ ਐਸਸੀ ਭਾਈਚਾਰਾ, ਬੜੇ ਵੱਡੇ ਪੱਧਰ ਦੇ ਆਲੇ ਦੁਆਲੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਸੀ, ਉੱਥੇ ਧਰਨਾ ਹੱਲੇ ਵੀ ਲੱਗਾ ਹੋਇਆ।
ਅਤੇ ਬ ਜੀ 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 ਜੀ
ਉਹ ਕਹਿ ਰਹੇ ਆ ਵੀ ਕਾਰਵਾਈ ਪੁਲਿਸ ਦੀ ਬਹੁਤ ਜਿਹੜੀ ਆ ਢਿੱਲੀ ਚੱਲ ਰਹੀ ਆ, ਜਦ ਸ਼ਰੇਆਮ ਉੱਥੇ ਗੋਲੀਆਂ ਚੱਲੀਆਂ ਸੀ, ਆਖਿਰਕਾਰ ਐਫ ਆਈ ਆਰ ਕਿਉਂ ਨਹੀਂ ਹੋਈ? ਇਹਦਾ ਤੁਸੀਂ ਕੀ ਜਵਾਬ ਦੋਗੇ?
ਸਰ ਸਰ ਉਹਦੇ ਇਹਦੇ ਵਿੱਚ ਇਹ ਆ ਵੀ ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਜੀ। ਕੱਲ੍ਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ, ਅਤੇ ਕੱਲ੍ਹ ਉਸੇ ਵੇਲੇ ਪੁਲਿਸ ਜਿਹੜੀ ਐਕਸ਼ਨ 'ਚ ਆ ਗਈ ਹੈ, ਅਤੇ ਉਸ ਤੋਂ ਪਹਿਲਾਂ ਤਾਂ ਕੋਈ ਇੰਟੀਮੇਸ਼ਨ ਹੀ ਨਹੀਂ ਹੋਇਆ ਹੈਗੀ ਸਾਡੇ ਕੋਲ ਵੀ ਕੋਈ ਗੋਲੀ ਚੱਲੀ ਹੈ ਜਾਂ ਕੀ ਹੈ ਜਾਂ ਕੋਈ ਡੈਥ ਹੋਈ ਹੈ। ਕੋਈ ਨਾ ਲਿਖਤੀ ਇਨਫੋਰਮੇਸ਼ਨ ਹੈ, ਨਾ ਕੋਈ ਸਾਡੇ ਕੋਲ।
ਪਬਲਿਕ ਪਲੇਸ ਤੇ ਸ਼ਰੇਆਮ ਗੋਲੀਆਂ ਚਲਾਉਣ ਦਾ ਪਰਚਾ ਦਿੱਤਾ ਜਾਏਗਾ?
ਬਿਲਕੁਲ ਜੀ, ਸ਼ੋਰ ਸ਼ੋਰ, ਇੱਕ ਸੌ ਇੱਕ।
ਉਧਰ ਜਦੋਂ ਇਸ ਸੰਬੰਧੀ ਗਾਂਧੀ ਹਸਪਤਾਲ ਫਗਵਾੜਾ ਦੇ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਸ ਦਿਨ ਦੀ ਇਹ ਘਟਨਾ ਹੈ, ਉਸ ਦਿਨ ਸਿਰਫ ਸਟਾਫ ਵੱਲੋਂ ਡੈੱਡ ਡਿਕਲੇਅਰ ਕੀਤਾ ਗਿਆ ਸੀ ਤੇ ਮੌਤ ਦੇ ਕਾਰਨਾਂ ਬਾਰੇ ਨਹੀਂ ਦੱਸਿਆ ਗਿਆ ਸੀ। ਜ਼ਿਕਰਯੋਗ ਹੈ ਕਿ ਪ੍ਰਸ਼ਾਸਨ ਵੱਲੋਂ ਹਾਲਾਂਕਿ ਸਮਾਗਮ ਵਿੱਚ ਕਿਸੇ ਵੀ ਤਰ੍ਹਾਂ ਦੇ ਹਥਿਆਰ ਲੈ ਕੇ ਜਾਣ ਤੇ ਪਾਬੰਦੀ ਲਗਾਈ ਗਈ ਹੈ, ਪਰ ਇਸ ਸਭ ਦੇ ਬਾਵਜੂਦ ਵੀ ਅਜਿਹੇ ਮਾਮਲੇ ਸਾਹਮਣੇ ਆਉਣੇ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਆਦੇਸ਼ਾਂ ਨੂੰ ਛਿੱਕੇ ਟੰਗਣਾ ਹੈ, ਜਿਸ ਦਾ ਖਮਿਆਜਾ ਅਜੇ ਵੀ ਬਹੁਤ ਸਾਰੇ ਲੋਕ ਭੁਗਤ ਰਹੇ ਹਨ। ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਅਜਿਹੇ ਮਾਮਲਿਆਂ ਵਿੱਚ ਸਖਤੀ ਵਰਤਣ ਦੀ।